ਦੇਖੋ, ਇਹ ਭਰਤੀ ਕਮੇਟੀ ਦਾ ਨਾਮ ਬਣਿਆ, ਭਾਵੇਂ ਕਿ ਅਕਾਲੀ ਦਲ ਵੱਲੋਂ ਇਸ ਗੱਲ ਦੀ ਪੁਸ਼ਟੀ ਹੋਈ ਕਿ ਇਹ ਨਿਗਰਾਨ ਕਮੇਟੀ ਆ। ਉਸ ਤੋਂ ਬਾਅਦ ਇਹ 7 ਮੈਂਬਰੀ ਸੀ, 7 ਮੈਂਬਰੀ ਤੋਂ ਘਟ ਕੇ ਜਿਹੜੀ ਆ ਇਹ 5 ਮੈਂਬਰੀ ਬਣ ਗਈ। ਸੋ ਇਸ ਤਰ੍ਹਾਂ ਦੇ ਵੀ ਕਈ ਗੱਲਾਂ ਜਿਹੜੀਆਂ ਸਾਹਮਣੇ ਆਈਆਂ, ਪਰ ਜਿਹੜੀ ਗੱਲ ਇਹ ਸੀ ਕਿ ਭਰਤੀ ਕੀਤੀ ਗਈ, ਭਰਤੀ ਤੋਂ ਬਾਅਦ ਡੈਲੀਗੇਟ ਇਜਲਾਸ ਕੀਤੇ ਗਏ, ਉਹਨਾਂ 'ਚ ਡੈਲੀਗੇਟ ਚੁਣ ਕੇ ਆਏ, ਅਖਬਾਰਾਂ 'ਚ ਖਬਰਾਂ ਆਈਆਂ। ਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਦੇ ਲਈ ਸ਼੍ਰੋਮਣੀ ਕਮੇਟੀ ਵੀ ਨਿਸ਼ਾਨੇ ਤੇ ਰਹੀ ਕਿ ਸਮੁੰਦਰੀ ਹਾਲ ਲੈਣ ਦੇ ਥਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਜਿਹੜਾ ਕਿ ਭਾਈ ਗੁਰਦਾਸ ਹਾਲ ਦਿੱਤਾ। ਉੱਥੇ ਬਹੁਤ ਵੱਡਾ ਇਤਰਾਜ਼ ਕੀਤਾ ਗਿਆ ਕਿ ਸ਼੍ਰੋਮਣੀ ਜਿਹੜੀ ਹੈ ਕਮੇਟੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੇ ਇਤਰਾਜ਼ ਕਰਦੀ ਹੈ। ਸ਼੍ਰੋਮਣੀ ਕਮੇਟੀ ਨੇ ਪਿਛਲੇ ਦਿਨਾਂ ਦੇ ਵਿੱਚ ਕੋਈ ਵੀ ਰਾਜਸੀ ਕੋਈ ਚੋਣ ਮੁਹਿੰਮ ਜਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ ਜਿੱਥੇ ਕੋਈ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਕਰ ਦਿੰਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਆਏ ਆ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਨ ਤੋਂ ਕਿਨਾਰਾ ਕੀਤਾ ਵਾ। ਜਿਵੇਂ ਕਿ ਕਹਿ ਲਈਏ ਕਿ ਇਹ ਜਦੋਂ ਅਕਾਲੀ ਦਲ ਦੀ ਚੋਣ ਹੋਈ ਆ ਸਮੁੰਦਰੀ ਹਾਲ ਵਿੱਚ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਇਹ ਮਸਲੇ ਨੂੰ ਵਧਾਇਆ ਗਿਆ। ਚਲੋ ਹੁਣ ਜਿੱਥੇ ਵੀ ਹੋ ਰਹੀ ਆ ਉੱਥੇ ਇਹ ਗੱਲ ਦੱਸੀ ਗਈ ਕਿ ਡੈਲੀਗੇਟ ਜਿਹੜੇ ਆ ਉਹ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚੋਂ ਡੈਲੀਗੇਟ ਆਉਣਗੇ, ਜਿਹੜੇ ਕਿ ਚੁਣੇ ਗਏ, ਜਿਹੜੀ ਇਹਦੀ ਭਰਤੀ ਕੀਤੀ ਸੀ। ਤੇ ਹੁਣ ਅੱਜ ਰਖੜਾ ਸਾਹਿਬ ਨੇ ਬੜੀ ਆਪਣੀ ਜ਼ਿੰਮੇਵਾਰਾਨਾ ਹੈਸੀਅਤ ਦੇ ਮੱਦੇਨਜ਼ਰ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੱਲ੍ਹ ਨੂੰ ਪ੍ਰਧਾਨ ਚੁਣੇ ਜਾਣਗੇ ਤੇ ਬੀਬਾ ਸਤਵੰਤ ਕੌਰ ਜਿਹੜੇ ਆ ਉਹ ਧਾਰਮਿਕ ਵਿੰਗ ਦੇ ਜਿਹੜੇ ਮੁਖੀ ਹੋਣਗੇ। ਸੋ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਹੈ ਕਿ ਫਿਰ ਕੱਲ੍ਹ ਨੂੰ ਡੈਲੀਗੇਟ ਇਜਲਾਸ ਦਾ ਤਾਂ ਕੋਈ ਮੰਤਵ ਹੀ ਨਹੀਂ ਰਹਿ ਗਿਆ। ਬੜੇ ਰੌਲੇ ਪਾਏ ਗਏ, ਬੀਬੀ ਜਗੀਰ ਕੌਰ ਜੀ ਵੀ ਇਸ ਗੱਲ ਦਾ ਵਿਰੋਧ ਕਰਦੇ ਸੀ, ਹੋਰ ਵੀ ਕਰਦੇ ਸੀ, ਲਿਫਾਫੇ 'ਚੋਂ ਪ੍ਰਧਾਨ ਨਿਕਲਦੇ ਨੇ, ਫੈਸਲੇ ਕੀਤੇ ਜਾਂਦੇ ਨੇ। ਫਿਰ ਡੈਲੀਗੇਟ ਇਜਲਾਸ ਦਾ ਕੀ ਮਤਲਬ ਹੋਇਆ ਵੀ ਕੱਲ੍ਹ ਜੈਕਾਰਾ ਛੱਡਣ ਵਾਸਤੇ ਹੀ ਆ ਰਹੇ ਨੇ? ਸੋ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਹਾਸੋਹੀਣੀ ਰਹੀ। ਇਸ ਗੱਲ ਤੋਂ ਬਾਅਦ ਜਦੋਂ ਇਹ ਗੱਲ ਦਾ ਸਵਾਲ ਪੁੱਛਿਆ ਗਿਆ ਤਾਂ ਫਿਰ ਝੁੰਦਾ ਸਾਹਿਬ ਨੇ, ਇਕਬਾਲ ਸਿੰਘ ਝੁੰਦਾ ਜਿਹੜੇ ਆ, ਜਿਹੜੇ 5 ਮੈਂਬਰੀ ਉਹ ਕਮੇਟੀ ਦੇ ਨੇ, ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦਾ ਨਿੱਜੀ ਵਿਚਾਰ ਹੈ। ਸੋ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਇੱਕ ਆਗੂ ਆ, ਜਿਹੜੇ ਬੜੇ ਵੱਡੇ ਆਗੂ ਨੇ ਜਿਹੜੇ ਸੁਧਾਰ ਲਹਿਰ ਦੇ, ਰਖੜਾ ਸਾਹਿਬ, ਉਹ ਜਿਹੜੇ ਪ੍ਰਧਾਨ ਦੀ ਦੌੜ ਵਿੱਚ ਵੀ ਸੀ, ਉਹ ਜਦੋਂ ਉਹ ਇਹ ਗੱਲ ਕਹਿ ਦਿੰਦੇ ਆ ਤੇ ਜਦੋਂ ਉਹਨਾਂ ਦੇ ਬਿਆਨ ਨੂੰ ਨਿੱਜੀ ਬਿਆਨ ਮੰਨਿਆ ਜਾਂਦਾ। ਸੋ ਇਹ ਕਾਫੀ ਜਿਹੜੀ ਆ ਜਿਹੜੇ ਮਾਮਲਾ ਵਾ, ਇਹ ਆਪਸੀ ਵਿਰੋਧਾਭਾਸ ਦਾ ਮਸਲਾ।
ਜਿਵੇਂ ਗੱਲ ਚੱਲ ਰਹੀ ਹੈ ਕਿ 5 ਮੈਂਬਰੀ ਕਮੇਟੀ ਦੀ ਡਿਊਟੀ ਲਾਈ ਗਈ ਸੀ ਚੋਣ ਕਮੇਟੀ ਨੂੰ ਲੈ ਕੇ, ਤੇ ਇਸੇ ਕਮੇਟੀ ਦੀ ਜਿਹੜੀ ਡਿਊਟੀ ਸੀ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਜਥੇਦਾਰਾਂ ਸ਼ਾਮਲ ਸੀ। ਅੱਜ ਜਿਸ ਤਰ੍ਹਾਂ ਉਹਨਾਂ ਦੇ ਪ੍ਰਧਾਨ ਦਾ ਨਾਂ ਆ ਰਿਹਾ ਹੈ, ਉਹ ਕਿਵੇਂ ਦੇਖਦੇ ਹੋ ਸਰ?
ਦੇਖੋ, ਤੁਸੀਂ ਸਵਾਲ ਇੱਕ ਬੜਾ ਖਾਸ ਸਵਾਲ ਹੈ ਇਹ। ਇਹ ਸਵਾਲ ਆਵਾਮ ਦੇ ਮਨ ਵਿੱਚ ਹੈ। ਸੋ ਇਹੀ ਕਹਿ ਰਹੇ ਆ ਕਿ ਜਿਹੜੇ ਦਾਗੀ ਤੇ ਬਾਗੀ ਜਿਹੜੇ ਆ ਉਹ ਚੁੱਲ੍ਹੇ ਸਮੇਟਣ ਦੀ ਗੱਲ ਉਸ ਫਸੀਲ ਤੋਂ ਕਹੀ ਗਈ ਸੀ। ਮੈਂ ਉਸ ਫਸੀਲ ਦੇ ਕੋਈ ਵੀ ਫੈਸਲੇ ਹੋਏ ਸੀ, ਮੈਂ ਉਹਦਾ ਸਤਿਕਾਰ ਕਰਦਾ। ਉਹ ਇੱਕ ਦ੍ਰਿਸ਼ ਜਿਹੜਾ ਸੀ ਉਹ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਸੀ, ਭਾਵੇਂ ਉਹਦੇ ਪਿੱਛੇ ਕੀ ਸੀ ਕੀ ਨਹੀਂ ਸੀ, ਮੈਂ ਉਸ ਬਾਅਦ 'ਚ ਨਹੀਂ ਪੈਣਾ ਚਾਹੁੰਦਾ। ਪਰ ਉਦਣ ਇਹ ਗੱਲ ਕਹੀ ਗਈ ਸੀ ਕਿ ਦਾਗੀ ਤੇ ਬਾਗੀ ਆਪਦੇ ਚੁੱਲ੍ਹੇ ਸਮੇਟਣ। ਤੇ ਜੇ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ, ਮੈਨੂੰ ਨਹੀਂ ਪਤਾ ਜੋ ਰਖੜਾ ਸਾਹਿਬ ਨੇ ਕਿਹਾ ਸੀ, ਐਲਾਨ ਕੀਤਾ ਸੀ, ਉਹਦੀ ਗੱਲ ਕਰਦਾ ਮੈਂ, ਜੇ ਉਹਨਾਂ ਨੇ ਇਸ ਗੱਲ ਤੇ ਐਲਾਨ ਉਹ ਜਿਹੜਾ ਕੀਤਾ ਗਿਆ ਉਹੀ ਐਲਾਨ ਹੋ ਜਾਂਦਾ, ਤਾਂ ਫਿਰ ਇਹ ਬੜਾ ਵੱਡਾ ਇੱਕ ਸਵਾਲ ਪੈਦਾ ਹੋ ਗਿਆ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਚੁੱਲ੍ਹੇ ਸਮੇਟੋ, ਉਹ ਆਪ ਹੀ ਉਸ ਚੁੱਲ੍ਹੇ ਦੇ, ਨਵੇਂ ਚੁੱਲ੍ਹੇ ਦੇ ਜਿਹੜੇ ਉਹ ਮੁਖੀ ਬਣਨ ਜਾ ਰਹੇ ਨੇ। ਸੋ ਸਾਨੂੰ ਲੱਗਦਾ ਹੈ ਕਿ ਗਿਆਨੀ ਜੀ ਇਸ ਗੱਲ ਤੇ ਜ਼ਰੂਰ ਜਿਹੜੀ ਆ ਗੌਰ ਕਰਨਗੇ, ਕਿਉਂਕਿ ਕੱਲ੍ਹ ਨੂੰ ਤੁਸੀਂ ਲੋਕਾਂ ਵਿੱਚ ਜਾਣਾ, ਲੋਕ ਜ਼ਰੂਰ ਸਵਾਲ ਕਰਨਗੇ।
ਬੀਬਾ ਸਤਵੰਤ ਕੌਰ ਜੀ ਦੇ ਪਰਥਾਏ ਇੱਕ ਜਿਹੜਾ ਬਿਆਨ ਆ ਰਿਹਾ ਜੀ, ਉਹ ਕਿਵੇਂ ਦੇਖਦੇ ਹੋ ਤੁਸੀਂ ਵੀ ਉਹਨਾਂ ਨੇ ਜੋ ਕਿਹਾ ਕਿ ਅਸੀਂ ਉਹ ਪ੍ਰਧਾਨਗੀ ਤੋਂ ਪਿੱਛੇ ਹਟ ਗਏ ਨੇ, ਵੱਖਰਾ ਚੁੱਲ੍ਹਾ ਨਹੀਂ ਬਲਣਾ ਚਾਹੁੰਦੇ?
ਦੇਖੋ, ਚੰਗੀ ਗੱਲ ਆ, ਕਿਉਂਕਿ ਇਹ ਸੂਤਰਾਂ ਤੋਂ ਬਿਆਨ ਹੈ, ਇਹ ਉਹਨਾਂ ਨੇ ਦਿੱਤਾ ਜਾਂ ਨਹੀਂ ਦਿੱਤਾ ਮੈਨੂੰ ਨਹੀਂ ਪਤਾ, ਕਿ ਉਹ ਕਹਿੰਦੇ ਨੇ ਕਿ ਮੈਂ ਵੱਖਰੇ ਚੁੱਲ੍ਹੇ ਦੀ ਅਗਵਾਈ ਨਹੀਂ ਕਰਨੀ, ਮੁਖੀ ਨਹੀਂ ਬਣਨਾ, ਤੇ ਉਹਨਾਂ ਨੇ ਪ੍ਰਧਾਨਗੀ ਤੋਂ ਆਪਣੇ ਆਪ ਨੂੰ ਪਿੱਛੇ ਹੋ ਗਏ ਨੇ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਵੀ ਜੇ ਇਹ ਗੱਲ ਕਹੀ ਆ ਉਹਨਾਂ ਨੇ, ਤਾਂ ਉਹ ਪ੍ਰਧਾਨਗੀ ਤੋਂ ਪਿੱਛੇ ਹਟ ਗਏ ਨੇ, ਪਰ ਵੱਖਰੇ ਚੁੱਲ੍ਹੇ ਦੀ ਮੀਟਿੰਗ ਵਿੱਚ ਕਾਹਦੇ ਲਈ ਜਾਣਗੇ? ਇਹ ਗੱਲ ਵੀ ਬੜੀ ਵਿਚਾਰਨ ਵਾਲੀ ਆ। ਪਰ ਦੇਖੋ, ਹਾਲੇ ਸਮਾਂ ਕੋਈ 12-14 ਘੰਟੇ ਪਿਆ ਵਾ ਤੇ ਉਸ ਤੋਂ ਬਾਅਦ ਕੀ ਫੈਸਲੇ ਹੁੰਦੇ ਨੇ ਸਾਰਿਆਂ ਦੇ ਸਾਹਮਣੇ ਆਉਣਗੇ। ਪਰ ਇਹ ਜਿਹੜਾ ਕੋਈ ਵੀ ਜਿਹੜਾ ਬਣਨ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਹੋ ਗਿਆ। ਇੱਕ ਸਵਾਲ ਇਹ ਵੀ ਆ ਰਿਹਾ ਕਿ ਇਹ ਕਿਸ ਤਰ੍ਹਾਂ ਦੀ ਜਿਹੜਾ ਘਟਨਾਕ੍ਰਮ ਹੋਏਗਾ। ਕੁਝ ਆਗੂ ਕਹਿੰਦੇ ਜੀ ਬੜਾ ਇਤਿਹਾਸਕ ਹੋਏਗਾ, ਭਾਵੇਂ ਕਿ ਉਹ ਇਤਿਹਾਸਕ ਦਾ ਫੈਸਲਾ ਰਖੜਾ ਸਾਹਿਬ ਨੇ ਸੁਣਾ ਹੀ ਦਿੱਤਾ। ਜੇ ਕੱਲ੍ਹ ਨੂੰ ਗਿਆਨੀ ਜੀ ਬਣਦੇ ਨੇ ਤੇ ਬੀਬਾ ਜੀ ਉਹ ਧਾਰਮਿਕ ਵਿੰਗ ਦੀ ਬਣਦੇ ਨੇ, ਤੇ ਫਿਰ ਤਾਂ ਇਹਦੇ 'ਚ ਲੋਕਤੰਤਰ ਕਾਹਦਾ ਰਹਿ ਗਿਆ? ਫਿਰ ਤਾਂ ਜਿਹੜੇ ਆਉਣ ਵਾਲੇ ਡੈਲੀਗੇਟ ਆ ਉਹਨਾਂ ਦਾ ਕੀ ਮੰਤਵ ਕੀ ਰਹਿ ਗਿਆ, ਉਹਦਾ ਮਤਲਬ ਕੀ ਰਹਿ ਗਿਆ? ਸੋ ਇਹ ਆਪਸ ਵਿੱਚ ਵੱਡੀ ਗੱਲ ਆ, ਪਰ ਇਹ ਗੱਲ ਦੇਖਣ ਵਿੱਚ ਅੱਜ ਪਹਿਲੀ ਵਾਰ ਨਹੀਂ ਆ ਰਹੀ। ਇਹ ਤੋਂ ਪਹਿਲਾਂ ਵੀ ਟੌਹੜਾ ਸਾਹਿਬ ਨੇ ਸਰਬਿੰਦ ਅਕਾਲੀ ਦਲ ਬਣਾਇਆ, ਢੀਂਡਸਾ ਸਾਹਿਬ ਨੇ ਪੰਥਕ ਅਕਾਲੀ ਦਲ ਬਣਾਇਆ, ਤਲਵੰਡੀ ਸਾਹਿਬ ਨੇ ਤਲਵੰਡੀ ਅਕਾਲੀ ਦਲ ਬਣਾਇਆ। ਇਸ ਤੋਂ ਪਹਿਲਾਂ ਵੀ ਪਹਿਲੇ ਦੌਰ ਦੇ ਅੰਦਰ ਵੀ ਜਿਹੜੇ ਅਕਾਲੀ ਦਲ ਦੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਧੜੇ ਜਿਹੜੇ ਬਣਦੇ ਰਹੇ ਆ। ਪਰ ਇੱਕ ਗੱਲ ਅਖੀਰ ਤੇ ਇਹ ਆ ਕਿ ਟੌਹੜਾ ਸਾਹਿਬ ਤੋਂ ਵੱਡਾ ਤਾਂ ਪੰਥ ਦੇ ਅੰਦਰ ਕੋਈ ਅਕਾਲੀ ਦਲ ਦਾ ਆਗੂ ਨਹੀਂ ਹੋ ਸਕਦਾ। ਅਖੀਰ ਉਹਨਾਂ ਨੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬੈਠ ਕੇ ਯਾਨੀ ਅਕਾਲੀ ਦਲ ਦੀ ਮਜ਼ਬੂਤੀ ਲਈ ਏਕਾ ਕੀਤਾ ਸੀ। ਸੋ ਅਸੀਂ ਤਾਂ ਬਹੁਤ ਵਾਰੀ ਕਿਹਾ, ਸੁਖਬੀਰ ਸਿੰਘ ਬਾਦਲ ਨੇ ਬੜੇ ਫਰਾਖਦਿਲੀ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਜੇ ਕੋਈ ਗਲਤੀ ਆ ਤੇ ਮੈਂ ਉਹਦੀ ਮਾਫੀ ਮੰਗਦਾ। ਸੋ ਸਾਨੂੰ ਆਵਾਮ ਨੂੰ ਇਹ ਸੋਚਣਾ ਚਾਹੀਦਾ ਕਿ ਅਕਾਲੀ ਦਲ ਦੀ ਮਜ਼ਬੂਤੀ ਕਿਸੇ ਵਿਸ਼ੇਸ਼ ਵਿਅਕਤੀ, ਇਕੱਲੇ ਪ੍ਰਕਾਸ਼ ਸਿੰਘ ਬਾਦਲ ਦੀ ਜਾਂ ਰਖੜਾ ਸਾਹਿਬ ਦੀ ਬਿਹਤਰੀ ਦਾ ਮਸਲਾ ਨਹੀਂ ਹੈਗਾ। ਇਹ ਪੰਜਾਬ ਦੇ ਮੌਜੂਦਾ ਹਾਲਾਤਾਂ ਦਾ ਤੇ ਖਾਸ ਤੌਰ ਤੇ ਸਿੱਖਾਂ ਤੇ ਹੋ ਰਹੀਆਂ ਚੁਣੌਤੀਆਂ ਦੇ ਮੁਕਾਬਲੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਾਡੇ ਲਈ ਵੱਡੀ ਲੋੜ ਹੈ। ਪਰ ਸਿੱਖ ਆਵਾਮ ਇਸ ਗੱਲ ਲਈ ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਦਾ ਸਵਾਲ ਜ਼ਰੂਰ ਕਰੇਗਾ, ਇਹਦਾ ਜਵਾਬ ਵੀ ਦੇਣਾ ਪਏਗਾ ਕਿ ਅਕਾਲੀ ਦਲ ਦੀ ਮਜ਼ਬੂਤੀ ਕਰਨ ਲਈ ਬਣਾਇਆ ਹੋਇਆ ਜਿਹੜਾ ਮਾਹੌਲ ਹੈ, ਉਸ ਦੇ ਵਿੱਚ ਅਸੀਂ ਅਕਾਲੀ ਦਲ ਨੂੰ ਤੋੜ ਕੇ ਕਮਜ਼ੋਰ ਕਰਕੇ ਕਿਹੜੇ ਰਾਹ ਪੈ ਗਏ।
ਗਰੇਵਾਲ ਸਾਹਿਬ, ਆਖਰੀ ਸਵਾਲ ਹੈ ਕਿ ਕਮੇਟੀ ਉਸ ਤੋਂ ਕਿਨਾਰਾ ਕਰ ਰਹੀ ਹੈ ਕਿ ਉਹਨਾਂ ਦਾ ਨਿੱਜੀ ਬਿਆਨ ਹੋ ਸਕਦਾ ਹੈ।
ਪਰ ਮੈਂ ਤਾਂ ਇਹ ਗੱਲ ਕਰਦਾ ਕਿ ਰਖੜਾ ਸਾਹਿਬ ਬੜੀ ਵੱਡੀ ਹੈਸੀਅਤ ਰੱਖਦੇ ਨੇ, ਜਿਹੜਾ ਉਹ ਅਕਾਲੀ ਦਲ ਆ ਉਹਦੇ 'ਚ ਬੜੀ ਅਹਿਮ ਰੋਲ ਕਰ ਰਹੇ ਨੇ। ਸੋ ਉਹਨਾਂ ਵੱਲੋਂ ਜਿਹੜਾ ਦਿੱਤਾ ਬਿਆਨ ਤੇ ਉਹਨੂੰ ਨਿੱਜੀ ਬਿਆਨ ਕਹਿਣਾ, ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਵਾਦ ਹੈ, ਜਿਹਦਾ ਕਿ ਜਵਾਬ ਕੱਲ੍ਹ ਮਿਲੇਗਾ।